ਸਮਾਂ 8 ਤੋਂ 4 ਦਿੱਤਾ ਗਿਆ ਸੀ। ਸਮਾਂ 8 ਤੋਂ 4 ਹੁੰਦਾ ਹੈ ਤਾਂ ਉਹਦਾ ਕੋਈ ਮਾਇਨਾ ਹੈ ਜਾਂ ਫਿਰ ਸਮਾਂ ਖੁੱਲ੍ਹਾ ਰੱਖਣਾ ਚਾਹੀਦਾ?
ਨਹੀਂ, ਦੇਖੋ, ਜਦੋਂ ਇੱਕ ਸਮਾਂਬੱਧ ਤਰੀਕੇ ਨਾਲ ਆਪਾਂ ਇੱਕ ਕਰ ਰੱਖਿਆ ਹੋਇਆ ਜਦੋਂ, ਤਾਂ ਉਹਦਾ ਮਾਇਨੇ ਨੇ। ਔਰ ਇਹ 8 ਤੋਂ 4 ਦੇ ਵਿੱਚ ਚਲੋ ਮੰਨ ਲਿਆ ਵੀ ਕੋਈ 20 30 ਵੋਟਾਂ ਰਹਿ ਵੀ ਜਾਂਦੀਆਂ ਹੁੰਦੀਆਂ, ਉਹ 4:30 ਮੁੱਕ ਜਾਣਗੀਆਂ। ਮੇਰੇ ਖਿਆਲ 'ਚ 50 60 ਤੋਂ ਵੱਧ ਬੰਦੇ ਤਾਂ ਹਜੇ ਵੀ ਵੋਟਾਂ ਵਾਸਤੇ ਲਾਈਨ 'ਚ ਲੱਗੇ ਖੜੇ ਨੇ। 4 ਵਜੇ ਤੱਕ ਦਾ ਟਾਈਮ ਹੋਵੇ, 5:15 ਹੋ ਗਏ ਤੇ ਵੋਟਾਂ ਇੱਥੇ ਕਿੰਨੀਆਂ ਕੁ ਨੇ? 800 ਵੋਟ ਹੈ, 500 ਪੋਲ ਹੋਈ ਹੈ ਤੇ ਉਹਦੇ ਵਾਸਤੇ ਅਸੀਂ ਹਾਫੜ ਗਏ ਜੀ। ਸਾਡਾ ਤਾਂ ਸਵਾਲ ਹੈ ਸਰਕਾਰ ਨੂੰ, ਸਾਡੇ ਇਸ ਅਮਲੇ ਨੂੰ ਸਵਾਲ ਹੈ, ਇਸ ਪ੍ਰਸ਼ਾਸਨ ਨੂੰ ਸਵਾਲ ਹੈ ਵੀ ਭਾਈ ਤੁਸੀਂ ਕਰ ਕੀ ਰਹੇ ਹੋ? ਜੇ ਬਾਕੀ ਜਗ੍ਹਾ ਦੇ ਉੱਤੇ ਵੋਟਾਂ ਟਾਈਮ ਤੇ ਪੈ ਸਕਦੀਆਂ, ਮੁੱਕ ਸਕਦੀਆਂ, ਤੇ ਇੱਥੇ ਕਿਹੜੀ ਖਾਸ ਗੱਲ ਹੈ?
ਬਾਕੀ ਸਾਰੇ ਕਿਤੇ ਹੋ ਗਏ, ਬੰਦ ਹੋ ਗਏ ਜੀ?
ਮੈਂ ਵਿਜ਼ਿਟ ਕਰਕੇ ਆਇਆ ਜਨਾਬ। ਮੈਂ ਤਾਂ ਤੁਹਾਨੂੰ ਪਹਿਲਾਂ ਇੱਕ ਗੱਲ ਰੱਖੀ ਹੈ ਵੀ ਮੈਂ ਬੂਥਾਂ ਤੋਂ ਆਇਆ, ਕਿਤੇ ਕੋਈ ਇਦਾਂ ਦੀ ਮੁਸ਼ਕਲ ਹੈ ਹੀ ਨਹੀਂ। ਕੋਈ ਡੋਲੂ ਲੈ ਕੇ ਪਾਣੀ ਦਾ ਜਾ ਰਿਹਾ, ਕੋਈ ਚਾਹ ਜੀ ਲੈ ਕੇ ਜਾ ਰਿਹਾ, ਡਰਾਮੇ ਜੇ ਹੋ ਰਹੇ ਕਾਹਦੇ ਵਾਸਤੇ? ਜੇ ਤੁਸੀਂ ਕੰਮ ਕੀਤਾ ਤਾਂ ਤੁਹਾਨੂੰ ਜਿਹੜਾ ਹੈਗਾ ਲੋਕ ਆਪੇ ਵੋਟ ਪਾ ਦੇਣਗੇ, ਪਰ ਤੁਸੀਂ ਤਾਂ ਪੰਚਾਇਤਾਂ ਨੂੰ ਲੁੱਟਣ ਲੱਗੇ ਹੋਏ ਹੋ।
ਉਹ ਕਹਿੰਦੇ ਤੁਸੀਂ ਵੀ ਹੌਸਲਾ ਰੱਖੋ, ਤੁਹਾਨੂੰ ਵੀ ਪਾਏ ਦੇਣਗੇ। ਲਾਈਨਾਂ 'ਚ ਲੱਗ ਤਾਂ ਗਏ ਲੋਕ, ਭਈ ਦਰਵਾਜ਼ਾ ਬੰਦ ਕਰਤਾ, ਹੁਣ ਕੀ ਕੀ ਚੱਕਰ ਆ, ਬਾੜ ਤਾਂ ਲੈ ਜਾਂਦਾ।
ਅਲਟੀਮੇਟਲੀ ਜਿਹੜਾ ਬੰਦਾ ਇੱਥੇ ਲਾਈਨ 'ਚ ਲੱਗ ਗਿਆ ਉਹਨੂੰ ਤਾਂ ਵੋਟ ਪਵਾਉਣੀ ਪੈਣੀ ਹੈ, ਪਰ ਇਸ ਵੋਟ ਪਵਾਉਣ ਦੇ ਨਾਲ ਨਾਲ ਇਹਨਾਂ ਦੇ ਮਨਸ਼ੇ ਕੀ ਹੈ ਲੇਟ ਕਰਨ ਦੇ?
ਨਹੀਂ, ਤੁਹਾਨੂੰ ਇਹ ਤਰ੍ਹਾਂ
ਕਿਤੇ ਇਹ ਤਾਂ ਨਹੀਂ ਵੀ ਜਾਲੀ ਵੋਟਾਂ ਪਾਉਣੀਆਂ ਨੇ। 500 ਦਾ ਵੋਟ ਹੈ ਬਾਈ ਜੀ, 8 ਤੋਂ 5 ਤੱਕ, 4 ਤੱਕ, ਹਜੇ ਤੱਕ ਜਾਂ 5:30 ਵਜੇ ਤੱਕ 500 ਵੋਟ ਵੀ ਨਹੀਂ ਪਈ ਸਾਥੋਂ।
ਮੁੱਖ ਮੰਤਰੀ ਸਾਹਿਬ ਕਹਿੰਦੇ ਆ ਨਾ, ਕਹਿੰਦੇ ਕਾਂਗਰਸੀਆਂ ਨੂੰ ਤਾਂ ਉਮੀਦਵਾਰ ਵੀ ਨਹੀਂ ਲੱਭੇ, ਸਾਡੇ ਤਾਂ 27 ਸਰਬਸੰਮਤੀ ਨਾਲੇ ਚੁਣੇ ਗਏ। ਵੀ ਜੇ ਤੁਹਾਨੂੰ ਲੱਗਦਾ ਵੀ ਅਸੀਂ ਧੋਖੇਧੜੀ ਕਰਨੀ ਸੀ, ਫਿਰ ਤਿੰਨ ਚਾਰ ਭਾਈ ਬਾਕੀਆਂ ਦੇ ਵੀ ਚੁਣੇ ਗਏ ਆ, ਫਿਰ ਉਹ ਕਿੱਦਾਂ ਆ ਗਏ?
ਜਿਹੜੇ ਕੈਂਡੀਡੇਟਾਂ ਦੀ ਗੱਲ ਹੈ, ਫਿਰ ਕਾਗਜ਼ ਖਾਰਜ ਕਰਨ ਦੀ ਕੀ ਲੋੜ ਪੈ ਗਈ? ਇਹ ਤਾਂ ਕਦੇ ਮੈਂ ਕਹਿੰਦਾ ਮਾਝੇ 'ਚ ਹੁੰਦੇ ਸੀ, ਮਾਲਵੇ 'ਚ ਹੁੰਦੇ ਸੀ, ਇੱਥੇ ਸਾਡੇ ਪੁਆਧ ਤੱਕ ਦੇ ਕਾਗਜ਼ ਕੈਂਸਲ ਹੀ ਨਹੀਂ ਹੋਏ, ਮੈਂ ਤਾਂ ਕਦੇ ਦੇਖੇ ਨਹੀਂ। ਜਿਹੜੀ ਇਹ ਗੱਲ ਦੀ ਇਹ ਗੱਲ ਕਰਦੇ ਸੀ ਵੀ ਆਹ ਅਸੀਂ ਸੁੱਖ ਬਿਲਾਲ ਛਡਾਉਣਾ, ਇਹ ਜਿਹੜੀਆਂ ਹੈਗੀਆਂ ਡੀਲਿਸਟਡ ਜਗ੍ਹਾ ਦੇ ਉੱਤੇ ਬਣੇ ਹੋਏ ਨੇ, ਜਿਹੜੇ ਡੀਲਿਸਟਡ ਜਗ੍ਹਾ ਦੇ ਉੱਤੇ ਸਰਮਾਏਦਾਰਾਂ ਦੇ ਬਣੇ ਹੋਏ ਸੀ ਵੱਡੇ ਵੱਡੇ ਕੀ ਕਹਿੰਦੇ ਹੁੰਦੇ ਨੇ ਫਾਰਮ ਹਾਊਸ, ਉਹ ਇਹਨਾਂ ਨੇ ਬਿੱਲ ਲਿਆ ਕੇ ਰੈਗੂਲਰਾਈਜ਼ ਕਰਤੇ।
ਇਤਰਾਜ਼ ਹੈ ਸੀ ਜੀ ਤੁਹਾਨੂੰ ਖੜਨ ਚ ਕਿ ਨਹੀਂ ਹੈਗਾ ਸੀ ਕੋਈ? ਵਿਹਲੇ ਸੀ ਤੁਸੀਂ, ਮਤਲਬ ਜੇ ਖੜ ਗਏ ਤੁਹਾਨੂੰ ਕੋਈ ਤਕਲੀਫ ਦਿੱਕਤ ਹੈਗੀ ਆ?
ਦਿੱਕਤ ਤਾਂ ਹੈਗੀ ਹੋਈ ਜੀ, ਹੁਣ ਟਾਈਮ ਇੰਨਾ ਲੱਗਦਾ, ਕਿਉਂ ਲੱਗਦਾ ਇੰਨਾ ਟਾਈਮ?
ਲੱਗਿਆ ਜੀ?
ਲੱਗਿਆ ਜੀ।
ਬਾਪੂ ਜੀ ਲੱਗਿਆ?
ਹਾਂਜੀ ਹਾਂਜੀ, ਲੱਗਿਆ, ਟਾਈਮ ਲੱਗਿਆ ਖਾਸਾ।
ਤੁਸੀਂ ਇੱਕੇ ਪਾਰਟੀ ਦੇ ਤਾਂ ਨਹੀਂ ਹੈਗੇ ਸਾਰੇ, ਕੋਈ ਹੋਰ ਵੀ ਹੈਗਾ ਜਿਹੜਾ? ਨੌਕਰੀਆਂ ਤਾਂ ਨਹੀਂ ਖਾ ਜਾਓਗੇ ਗਰੀਬਾਂ ਦੀਆਂ ਜਿਹੜੇ ਲੱਗੇ ਹੋਏ? ਚਲੋ, ਪਰ ਉਹ ਤਾਂ ਤੁਹਾਡੇ ਤੇ ਸਵਾਲ ਸਾਰੇ ਕਰਦੇ ਜੀ। ਉਹ ਕਹਿੰਦੇ ਗਰੀਬਾਂ ਦੇ ਪੁੱਤ ਅੱਗੇ ਆ ਗਏ, ਇਹਨਾਂ ਤੋਂ ਜਰ ਨਹੀਂ ਹੁੰਦੇ।
ਮੈਨੂੰ 60,000 ਤੋਂ ਉੱਪਰ ਪੈਨਸ਼ਨ ਮਿਲਦੀ ਹੈ, ਇੱਕ ਵਾਰੀ ਫੋਰਨ ਨਹੀਂ ਜਾ ਸਕਿਆ। ਉੱਗੋ ਕੇ ਜਿਹੜਾ ਤੁਸੀਂ ਗਰੀਬ ਘਰ ਦਾ ਮੁੰਡਾ ਸੀ, ਉਹਦੇ ਵੀਜ਼ਾ, ਉਹਦਾ ਪਾਸਪੋਰਟ ਦੇਖ ਲਓ, ਕਿੰਨੀ ਵਾਰੀ ਫੋਰਨ ਜਾਇਆ 4 ਸਾਲ 'ਚ। ਉਹ ਗਰੀਬ ਘਰ ਦਾ ਰਹਿ ਗਿਆ। ਹੁਣ ਤਨਖਾਹ ਤਾਂ ਐਮਐਲਏ ਦੀ ਵੀ ਉਹੀ ਲੱਖ ਸਵਾ ਲੱਖ ਹੈ, ਉਨੀ ਅਸੀਂ ਲੈਂਦੇ ਰਹੇ ਹਾਂ, ਸਾਥੋਂ ਤਾਂ ਲੱਗੇ ਨਹੀਂ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਅੱਜ ਦਿਨ 14 ਦਸੰਬਰ 2025, ਸਮਾਂ 8 ਵਜੇ ਤੋਂ 4 ਵਜੇ ਤੱਕ ਰੱਖਿਆ ਗਿਆ ਸੀ, ਪਰ ਮੇਰੀ ਘੜੀ ਦੇ ਉੱਤੇ 5:24 ਸ਼ਾਮ ਦਾ ਸਮਾਂ ਹੋ ਚੁੱਕਿਆ ਹੈ। ਅਜੇ ਤੱਕ ਪਿੰਡ ਫੂਲ ਖੁਰਦ, ਜ਼ਿਲ੍ਹਾ ਰੋਪੜ ਦੇ ਜੋ ਪੋਲਿੰਗ ਸਟੇਸ਼ਨ ਹੈ, ਉੱਥੇ ਬਾਹਰ ਲਾਈਨਾਂ ਲੱਗੀਆਂ ਹੋਈਆਂ ਤੇ ਲੋਕ ਸਵੇਰ ਦੇ ਇਹ ਗੱਲਾਂ ਕਰ ਰਹੇ ਆ ਕਿ ਬਹੁਤ ਸਲੋ ਪ੍ਰੋਸੈਸ ਚੱਲ ਰਿਹਾ, ਜਿਹਦੇ ਚੱਲਦਿਆਂ ਹੁਣ ਤੱਕ ਲੰਬੀਆਂ ਲਾਈਨਾਂ ਦੇ ਵਿੱਚ ਲੋਕਾਂ ਨੂੰ ਖੱਜਲ ਹੋਣਾ ਪੈ ਰਿਹਾ। ਤੇ ਸਾਡੇ ਕੋਲ ਜਿੱਥੇ ਬਹੁਤ ਸਾਰੇ ਪਿੰਡ ਦੇ ਲੋਕ ਖੜੇ ਆ, ਤਾਂ ਉੱਥੇ ਹੀ ਕਾਂਗਰਸੀ ਆਗੂ ਸੁਖਦੇਵ ਸਿੰਘ ਜੀ ਸਾਡੇ ਨਾਲ ਗੱਲਬਾਤ ਕਰਦੇ ਆ। ਸਰ, ਕਿਵੇਂ ਦੇਖਦੇ ਹੋ ਜੀ, ਸਮਾਂ 8 ਤੋਂ 4 ਦਿੱਤਾ ਗਿਆ ਸੀ, ਸਮਾਂ 8 ਤੋਂ 4 ਹੁੰਦਾ ਹੈ ਤਾਂ ਉਹਦਾ ਕੋਈ ਮਾਇਨਾ ਹੈ ਜਾਂ ਫਿਰ ਸਮਾਂ ਖੁੱਲ੍ਹਾ ਰੱਖਣਾ ਚਾਹੀਦਾ?
ਨਹੀਂ, ਦੇਖੋ, ਜਦੋਂ ਇੱਕ ਸਮਾਂਬੱਧ ਤਰੀਕੇ ਨਾਲ ਆਪਾਂ ਇੱਕ ਕਰ ਰੱਖਿਆ ਹੋਇਆ ਜਦੋਂ, ਤਾਂ ਉਹਦਾ ਮਾਇਨੇ ਨੇ। ਔਰ ਇਹ 8 ਤੋਂ 4 ਦੇ ਵਿੱਚ ਚਲੋ ਮੰਨ ਲਿਆ ਵੀ ਕੋਈ 20 30 ਵੋਟਾਂ ਰਹਿ ਵੀ ਜਾਂਦੀਆਂ ਹੁੰਦੀਆਂ, ਉਹ 4:30 ਮੁੱਕ ਜਾਣਗੀਆਂ। ਪਰ ਮੈਂ ਤਾਂ ਦੇਖੋ ਸਾਰੇ ਅਸੀਂ ਬੂਥ ਵਿਜ਼ਿਟ ਕਰਕੇ ਆਏ ਹਾਂ ਹਲਕੇ ਸਾਰੇ ਆਪਣੇ ਹਲਕੇ ਦੇ, ਰੋਡ ਪ੍ਰੋਪਰ ਹਲਕੇ ਦੇ। ਮੇਰੇ ਖਿਆਲ 'ਚ ਕਦੇ ਵੀ ਇਹ ਕਿਤੇ ਵੀ ਇਹੋ ਜਿਹੀ ਪੋਜੀਸ਼ਨ ਨਹੀਂ ਹੈ ਜਿੱਥੇ ਕਿ ਇੱਥੇ ਪੋਜੀਸ਼ਨ ਜਿਹੜੀ ਹੋ ਚੁੱਕੀ ਹੈ। ਮੇਰੇ ਖਿਆਲ 'ਚ 50 60 ਤੋਂ ਵੱਧ ਬੰਦੇ ਤਾਂ ਹਜੇ ਵੀ ਵੋਟਾਂ ਵਾਸਤੇ ਲਾਈਨ 'ਚ ਲੱਗੇ ਖੜੇ ਨੇ। ਤੇ ਇਹ ਜਿਹੜਾ ਹੈਗਾ ਇਹ ਇੱਕ ਬੜਾ ਸੋਚਣ ਵਾਲੀ ਗੱਲ ਹੈ। ਮੇਰੇ ਖਿਆਲ ਤੇ ਇੱਕ ਸੋਚੀ ਸਮਝੀ ਇੱਕ ਸਾਜ਼ਿਸ਼ ਤਹਿਤ ਜਿਹੜਾ ਹੈਗਾ ਜਾਣਬੁੱਝ ਕੇ VOTING process ਨੂੰ ਸਲੋ ਕੀਤਾ ਗਿਆ ਤਾਂ ਕਿ ਜੋ ਸਰਕਾਰ ਆਪਦੇ ਮਨਸ਼ੇ ਪੂਰੇ ਕਰ ਸਕੇ।
ਸਰਕਾਰ ਦਾ ਕੀ ਫਾਇਦਾ ਹੋਊਗਾ? ਅਗਲਿਆਂ ਨੇ ਕਹਿਣਾ ਵਿਰੋਧੀ ਹਫਲੇ ਹੋਏ ਆ, ਘਬਰਾਏ ਹੋਏ ਆ, ਇਸ ਕਰਕੇ ਇਦਾਂ ਜੋ ਮੂੰਹ ਚ ਆਉਂਦਾ ਬੋਲੀ ਜਾਂਦੇ।
ਨਹੀਂ, ਦੇਖੋ, ਗੱਲ ਇੱਕ ਹੈ ਜੀ, 4 ਵਜੇ ਤੱਕ ਦਾ ਟਾਈਮ ਹੋਵੇ, 5:15 ਹੋ ਗਏ ਤੇ ਵੋਟਾਂ ਇੱਥੇ ਕਿੰਨੀਆਂ ਕੁ ਨੇ? 800 ਵੋਟ ਹੈ, 500 ਪੋਲ ਹੋਈ ਹੈ, ਤੇ ਉਹਦੇ ਬਾਅਦ ਅਸੀਂ ਹਾਫਲ ਗਏ ਜੀ। ਹਾਫਲੇ ਤਾਂ ਜੇ ਅਸੀਂ ਹਾਫਲੇ ਹੁੰਦੇ ਤਾਂ ਅਸੀਂ ਰੌਲਾ ਰੂਲਾ ਪਾਉਂਦੇ ਇਸ ਗੱਲ ਦਾ। ਅਸੀਂ ਤਾਂ ਇਸ ਗੱਲ ਦਾ ਸਾਡਾ ਤਾਂ ਸਵਾਲ ਹੈ ਸਰਕਾਰ ਨੂੰ, ਸਾਡੇ ਇਸ ਅਮਲੇ ਨੂੰ ਸਵਾਲ ਹੈ, ਇਸ ਪ੍ਰਸ਼ਾਸਨ ਨੂੰ ਸਵਾਲ ਹੈ ਵੀ ਭਾਈ ਤੁਸੀਂ ਕਰ ਕੀ ਰਹੇ ਹੋ? ਜੇ ਬਾਕੀ ਜਗ੍ਹਾ ਦੇ ਉੱਤੇ ਵੋਟਾਂ ਟਾਈਮ ਤੇ ਪੈ ਸਕਦੀਆਂ, ਮੁੱਕ ਸਕਦੀਆਂ, ਤੇ ਇੱਥੇ ਕਿਹੜੀ ਖਾਸ ਗੱਲ ਹੈ? ਕੀ ਮਨਸ਼ੇ ਹੈ ਇਹਦੇ ਪਿੱਛੇ? ਕੋਈ ਮਨਸ਼ਾ ਤਾਂ ਹੋਊਗਾ ਹੀ ਨਾ। ਤੁਸੀਂ ਇੱਕ ਸਿਸਟਮ ਨੂੰ ਸਲੋ ਕਰ ਰਹੇ ਹੋ, ਕਿਉਂ ਕਰ ਰਹੇ ਹੋ?
ਰੂਟੀਨ ਦੀ ਕਾਰਵਾਈ ਨਹੀਂ ਨਾ ਹੁੰਦੀ ਜੀ ਇਲੈਕਸ਼ਨ ਦੀ। ਰੋਜ਼ ਇੱਕ ਬੰਦਾ ਆਪਣੇ ਕੰਮ ਤੇ ਜਾਂਦਾ, ਰੂਟੀਨ 'ਚ ਜਾਂਦਾ, ਉਹਦੀ ਸਪੀਡ ਵੱਧ ਜਾਂਦੀ ਹੈ, ਗਤੀ ਵੱਧ ਜਾਂਦੀ ਆ, ਉਹਦਾ ਸੁਭਾਅ ਬਣ ਜਾਂਦਾ। ਇਹ ਰੂਟੀਨ ਦੀ ਕਾਰਵਾਈ ਨਹੀਂ ਹੈ, ਕਦੇ ਕਦਾਈ ਹੁੰਦੀ ਹੈ ਜੀ, ਮਤਲਬ 6 ਮਹੀਨੇ 'ਚ ਜਾਂ 2 ਸਾਲ 'ਚ ਜਾਂ ਇੱਕ ਵਾਰੀ ਵੋਟ ਆਣੀ ਹੁੰਦੀ ਆ। ਇਹ ਸ਼ਾਇਦ ਇਸ ਕਰਕੇ ਉਹਨਾਂ ਦਾ ਹੱਥ ਨਾ ਤੁਰਿਆ ਹੋਵੇ ਉੱਦਾਂ।
ਨਹੀਂ, ਇਹ ਇਕੱਲੇ ਫੂਲ ਖੁਰਦ ਵਾਸਤੇ ਹੀ ਜਿਹੜੀ ਹੈਗੀ ਹੈ ਇਹ ਜਿਹੜਾ ਰੂਟੀਨ ਦੀ ਕਾਰਵਾਈ ਨਹੀਂ ਹੈ, ਬਾਕੀ ਸਾਰੇ ਕਿਤੇ ਰੂਟੀਨ ਦੀ ਕਾਰਵਾਈ ਹੈ।
ਬਾਕੀ ਸਾਰੇ ਕਿਤੇ ਹੋ ਗਏ, ਬੰਦ ਹੋ ਗਏ ਜੀ?
ਮੈਂ ਕਹਿੰਦਾ ਮੈਂ ਵਿਜ਼ਿਟ ਕਰਕੇ ਆਇਆ ਜਨਾਬ, ਮੈਂ ਤਾਂ ਤੁਹਾਨੂੰ ਪਹਿਲਾਂ ਇੱਕ ਗੱਲ ਰੱਖੀ ਹੈ ਵੀ ਮੈਂ ਬੂਥਾਂ ਤੋਂ ਆਇਆ, ਕਿਤੇ ਕੋਈ ਇਦਾਂ ਦੀ ਮੁਸ਼ਕਲ ਹੈ ਹੀ ਨਹੀਂ। ਨਾ ਪੁਰਖਾਲੀ ਹੈ, ਨਾ ਮੀਆਂਪੁਰ ਹੈ, ਨਾ ਡੰਗੌਲੀ ਹੈ, ਨਾ ਚੱਕ ਕਰਮ ਹੈ, ਨਾ ਘਨੌਲੀ ਹੈ। ਕਿੱਥੇ ਹੈ ਪ੍ਰੋਬਲਮ? ਸਿਰਫ ਇੱਥੇ ਹੀ? ਉਹਦਾ ਕਾਰਨ ਕੀ ਹੈ? ਅਸੀਂ ਤਾਂ ਇਹਦਾ ਕਾਰਨ ਸਰਕਾਰ ਤੋਂ, ਪ੍ਰਸ਼ਾਸਨ ਨੂੰ ਪੁੱਛਣਾ ਹੀ ਹੈ ਨਾ, ਔਰ ਕਿਉਂ ਹੈ? ਔਰ ਉਸ ਤੋਂ ਬਾਅਦ ਟੈਨਸ਼ਨ ਕ੍ਰੀਏਟ ਕੀਤੀ ਜਾ ਰਹੀ ਹੈ। ਕੋਈ ਡੋਲੂ ਲੈ ਕੇ ਪਾਣੀ ਦਾ ਜਾ ਰਿਹਾ, ਕੋਈ ਚਾਹ ਜੀ ਲੈ ਕੇ ਜਾ ਰਿਹਾ, ਡਰਾਮੇ ਜੇ ਹੋ ਰਹੇ ਕਾਹਦੇ ਵਾਸਤੇ?
ਕਿਉਂ ਟੈਨਸ਼ਨ ਕ੍ਰੀਏਟ ਕੀਤੀ ਜਾਂਦੀ ਹੈ? ਪਿੰਡਾਂ ਦੀਆਂ ਵੋਟਾਂ, ਪੰਚਾਇਤਾਂ ਨੇ, ਜੇ ਤੁਸੀਂ ਕੰਮ ਕੀਤਾ ਤਾਂ ਤੁਹਾਨੂੰ ਜਿਹੜਾ ਹੈਗਾ ਲੋਕ ਆਪੇ ਵੋਟ ਪਾ ਦੇਣਗੇ, ਪਰ ਤੁਸੀਂ ਤਾਂ ਪੰਚਾਇਤਾਂ ਨੂੰ ਲੁੱਟਣ ਲੱਗੇ ਹੋਏ ਹੋ। ਦੇਖੋ
ਉਹ ਕਹਿੰਦੇ ਤੁਸੀਂ ਵੀ ਹੌਸਲਾ ਰੱਖੋ, ਤੁਹਾਨੂੰ ਵੀ ਪਾਏ ਦੇਣਗੇ, ਲਾਈਨਾਂ 'ਚ ਲੱਗ ਤਾਂ ਗਏ ਲੋਕ ਭਾਈ, ਦਰਵਾਜ਼ਾ ਬੰਦ ਕਰਤਾ, ਹੁਣ ਕੀ ਚੱਕਰ ਆ, ਬਾੜ ਤਾਂ ਲਏ ਅੰਦਰ।
ਦੇਖੋ, ਗੱਲ ਇੱਕ ਹੈ, ਮੈਂ ਤਾਂ ਇੱਕ ਗੱਲ ਕਹਿਣਾ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਵੀ ਬਾੜ ਲਏ, ਵੋਟਾਂ ਵੀ ਪੈ ਜਾਣਗੀਆਂ। ਮੇਰਾ ਤਾਂ ਸਵਾਲ ਇਹ ਹੈ ਵੀ ਇੱਥੇ ਇਕੱਲੇ ਵਾਸਤੇ ਸਿਸਟਮ ਸਲੋ ਕਿਉਂ? ਇਹ ਤਾਂ ਪ੍ਰਸ਼ਾਸਨ ਨੇ ਜਵਾਬ ਦੇਣਾ ਨਾ, ਪ੍ਰਸ਼ਾਸਨ ਕਿਉਂ ਨਹੀਂ ਜਵਾਬ ਦਿੰਦਾ? ਤੇ ਕੋਈ ਇਸ ਗੱਲ ਤੋਂ ਚੁੱਪ ਨੇ ਤੇ ਬਸ ਆਹੀ ਹੈ, ਕਹਿੰਦੇ ਕੋਈ ਨਹੀਂ ਜੀ ਅਸੀਂ ਪਵਾ ਕੇ ਤੋਰਾਂਗੇ। ਇਹ ਤਾਂ ਉਹਨਾਂ ਦਾ, ਉਹ ਤਾਂ ਡੈਮੋਕ੍ਰੈਟਿਕ ਹੱਕ ਹੈ ਜਿਹੜਾ ਉਹਦੇ ਲਾਈਨ ਚ ਲੱਗ ਗਿਆ। ਉਹ ਤਾਂ ਇਲੈਕਸ਼ਨ ਕਮਿਸ਼ਨ ਕਹਿੰਦਾ ਹੈਗਾ ਵੀ ਉਹਨੂੰ ਪਵਾਉਣੀ ਪਊਗੀ, ਨਹੀਂ ਜਾਊਗਾ ਅਗਲਾ ਕੋਰਟ 'ਚ ਖੜਾ ਹੋ ਜਾਊਗਾ ਜਾ ਕੇ, ਕਿਉਂਕਿ ਅਲਟੀਮੇਟਲੀ ਜਿਹੜਾ ਬੰਦਾ ਇੱਥੇ ਲਾਈਨ 'ਚ ਲੱਗ ਗਿਆ ਉਹਨੂੰ ਤਾਂ ਵੋਟ ਪਵਾਉਣੀ ਪੈਣੀ ਹੈ। ਪਰ ਇਸ ਵੋਟ ਪਵਾਉਣ ਦੇ ਨਾਲ ਨਾਲ ਇਹਨਾਂ ਦੇ ਮਨਸ਼ੇ ਕੀ ਹੈ ਲੇਟ ਕਰਨ ਦੇ? ਕਿਤੇ ਇਹ ਤਾਂ ਨਹੀਂ ਵੀ ਜਾਲੀ ਵੋਟਾਂ ਪਾਉਣੀਆਂ ਨੇ?
ਨਹੀਂ, ਤੁਹਾਨੂੰ ਇਹ ਤਰ੍ਹਾਂ ਇਹ ਸ਼ੱਕ ਆ ਤੁਹਾਨੂੰ?
ਬਿਲਕੁਲ ਹੈ, ਕਿਉਂ ਨਹੀਂ ਕਰਾਂਗੇ ਅਸੀਂ ਸ਼ੱਕ? ਸ਼ੱਕ ਕਰਨਾ ਸਾਡਾ ਹੱਕ ਹੈ, ਕਿਉਂ ਨਹੀਂ ਕਰੀਏ ਸ਼ੱਕ ਅਸੀਂ? ਵੀ ਕਿਉਂ ਮੈਂ ਪਹਿਲਾਂ ਹੀ ਉਹੀ ਸਵਾਲ ਕਰ ਰਿਹਾ ਵੀ ਜੇ ਲੇਟ ਕੀਤਾ ਜਾ ਰਿਹਾ ਉਹਦਾ ਕਾਰਨ ਕੀ ਨੇ? ਕੋਈ ਤਾਂ ਕਾਰਨ ਰੱਖੋ ਨਾ, ਦੱਸੋ। ਇਹ ਥੋੜ੍ਹਾ ਹੀ ਹੈ ਵੀ 500 ਦਾ ਵੋਟ ਹੈ ਬਾਈ ਜੀ, 8 ਤੋਂ 5 ਤੱਕ, 4 ਤੱਕ, ਹਜੇ ਤੱਕ ਜਾਂ 5:30 ਵਜੇ ਤੱਕ 500 ਵੋਟ ਵੀ ਨਹੀਂ ਪਈ ਸਾਥੋਂ। ਔਰ ਇੱਕ ਗੱਲ ਹੋਰ ਦੇਖੋ, ਮੈਂ ਇੱਕ ਰੁਝਾਨ ਦੇਖ ਕੇ ਆਇਆ, ਵੋਟ ਜਾਂ ਲੋਕਾਂ ਦੇ ਵਿੱਚ ਉਤਸ਼ਾਹ ਘੱਟ ਹੈ। ਚਲੋ ਇੱਥੇ ਤਾਂ ਲੋਕਾਂ 'ਚ ਫਿਰ ਵੀ ਉਤਸ਼ਾਹ ਹੈ, ਮੈਂ ਧੰਨਵਾਦ ਕਰਦਾ ਇਸ ਪਿੰਡ ਦੇ ਲੋਕਾਂ ਦਾ। ਉਤਸ਼ਾਹ ਘੱਟ ਹੈ, ਉਹਦੇ ਕਾਰਨ ਨੇ ਸਰਕਾਰ ਪ੍ਰਤੀ ਮਾਯੂਸੀ। ਉਸ ਮਾਯੂਸੀ ਕਾਰਨ ਜਿਹੜਾ ਹੈਗਾ, ਕਿਉਂਕਿ ਤੁਸੀਂ ਇਹ ਕਦੇ ਵੀ ਨਹੀਂ ਸੀ ਹੋਇਆ, ਜਿਹੜਾ ਪੰਚਾਇਤੀ ਸਿਸਟਮ ਹੈ ਨਾ ਸਾਡਾ, ਇਹ ਸਾਡੀ ਮੁੱਢਲੀ ਇਕਾਈ ਹੈ ਡੈਮੋਕ੍ਰੇਸੀ ਦੀ, ਤੇ ਉਸ ਡੈਮੋਕ੍ਰੇਸੀ ਦੀ ਮੁੱਢਲੀ ਇਕਾਈ ਦੇ ਵਿੱਚ ਔਰ ਸਾਡੀਆਂ ਜੋ ਪੰਚਾਇਤਾਂ ਦਾ ਹਾਲ ਹੈ, ਸ਼ਾਇਦ ਤੁਹਾਨੂੰ ਵੀ ਪਤਾ ਹੈ, ਮੇਰੇ ਖਿਆਲ ਦੇ ਵਿੱਚ ਸਾਡੇ 13,000 ਕੁਛ ਪੰਚਾਇਤਾਂ ਨੇ, ਉਹਨਾਂ ਚੋਂ 2000 ਪੰਚਾਇਤਾਂ ਤਾਂ ਇਹੋ ਜਿਹੀਆਂ ਨੇ ਜਿਨ੍ਹਾਂ ਕੋਲ 1 ਰੁਪਈਏ ਦੀ ਵੀ ਆਮਦਨ ਨਹੀਂ ਹੈ, ਔਰ 5000 ਤੱਕ ਇਹ ਨੇ ਜਿਨ੍ਹਾਂ ਕੋਲ 1 ਲੱਖ ਰੁਪਏ ਦੀ ਆਮਦਨ ਹੈ। ਔਰ ਸਰਕਾਰ ਨੇ ਇਹ ਕਰਤਾ ਜਿਨ੍ਹਾਂ ਕੋਲ ਆਮਦਨ ਹੈ ਉਹ ਆਪਦਾ ਜਿਨ੍ਹਾਂ ਨੂੰ ਮੁਆਵਜ਼ੇ ਮਿਲੇ ਹੋਏ 50% ਸਾਨੂੰ ਦੇ ਜੋ ਉਹਦੇ ਚੋਂ ਵਿਆਜ ਚੋਂ ਪੈਸੇ, ਤੇ ਜੇ ਹੁਣ ਤੁਹਾਨੂੰ ਮੁਆਵਜ਼ਾ ਮਿਲੂਗਾ ਕਿਸੇ ਦਾ, ਤੁਹਾਡੀ ਜ਼ਮੀਨ ਆਊਗੀ, ਸ਼ਾਮਲਾਟ ਆਊਗੀ, ਤੁਹਾਡੇ ਪੈਸਿਆਂ ਦਾ ਰਸਤਾ ਆਊਗਾ, ਉਹਦੇ ਚੋਂ ਅਸੀਂ 50% ਕੱਟ ਲੈਣਾ, ਬਿੱਲ ਪਾਸ ਕਰਤਾ। ਅਸੀਂ ਪੰਚਾਇਤਾਂ ਨੂੰ ਮਜ਼ਬੂਤ ਕਰਨਾ ਕਿ ਕਮਜ਼ੋਰ ਕਰਨਾ? ਇਹ ਤਾਂ ਕਮਜ਼ੋਰ ਕਰਨ ਲੱਗੇ ਵੇ ਆ। ਅਸੀਂ ਅੱਗੇ ਗ੍ਰਾਂਟਾਂ ਦਿੰਦੇ ਸੀ, ਇਹ ਸਰਕਾਰਾਂ ਇਹ ਲੈਣ ਲੱਗੇ ਹੋਏ ਨੇ ਪੰਚਾਇਤਾਂ ਤੋਂ।
ਮੁੱਖ ਮੰਤਰੀ ਸਾਹਿਬ ਕਹਿੰਦੇ ਆ ਨਾ, ਕਹਿੰਦੇ ਕਾਂਗਰਸੀਆਂ ਨੂੰ ਤਾਂ ਉਮੀਦਵਾਰ ਵੀ ਨਹੀਂ ਲੱਭੇ, ਸਾਡੇ ਤਾਂ 27 ਸਰਬਸੰਮਤੀ ਨਾਲੇ ਚੁਣੇ ਗਏ। ਵੀ ਜੇ ਤੁਹਾਨੂੰ ਲੱਗਦਾ ਵੀ ਅਸੀਂ ਧੋਖੇਧੜੀ ਕਰਨੀ ਸੀ, ਫਿਰ ਤਿੰਨ ਚਾਰ ਭਾਈ ਬਾਕੀਆਂ ਦੇ ਵੀ ਚੁਣੇ ਗਏ ਆ, ਫਿਰ ਉਹ ਕਿੱਦਾਂ ਆ ਗਏ?
ਕਿਸੇ ਦਾ ਕੋਈ ਨਹੀਂ ਚੁਣਿਆ ਗਿਆ, ਸਿਰਫ ਰੂਲਿੰਗ ਪਾਰਟੀ ਦੇ ਜਿਹੜੇ 191 ਚੁਣੇ ਗਏ ਨੇ। ਦੂਜੀ ਗੱਲ, ਜਿਹੜੇ ਕੈਂਡੀਡੇਟਾਂ ਦੀ ਗੱਲ ਹੈ, ਫਿਰ ਕਾਗਜ਼ ਖਾਰਜ ਕਰਨ ਦੀ ਕੀ ਲੋੜ ਪੈ ਗਈ? ਇਹ ਤਾਂ ਕਦੇ ਮੈਂ ਕਹਿੰਦਾ ਮਾਝੇ 'ਚ ਹੁੰਦੇ ਸੀ, ਮਾਲਵੇ 'ਚ ਹੁੰਦੇ ਸੀ, ਇੱਥੇ ਸਾਡੇ ਪੁਆਧ 'ਚ ਤੱਕ ਦੇ ਕਾਗਜ਼ ਕੈਂਸਲ ਹੀ ਨਹੀਂ ਹੋਏ, ਮੈਂ ਤਾਂ ਕਦੇ ਦੇਖੇ ਨਹੀਂ। ਮੈਨੂੰ ਵੀ 35 ਸਾਲ ਹੋ ਗਏ ਇੱਥੇ ਵੋਟਾਂ ਦੇਖਦੇ ਨੂੰ, ਹੁਣ ਇਸ ਵਾਰ ਕਾਗਜ਼ ਵੀ ਕੈਂਸਲ ਹੋਏ ਨੇ। ਔਰ ਜਿਹੜਾ ਬੰਦਾ ਇਹ ਕਹਿ ਰਿਹਾ ਖੜਾ ਖੜਾ ਹੋ ਕੇ ਵੀ ਮੇਰੇ ਕਾਗਜ਼, ਉਹ ਕਹਿੰਦੇ ਵੀ ਤੇਰੇ ਕੋਲ ਪੰਚਾਇਤ ਦੀ ਜ਼ਮੀਨ ਹੈ, ਉਹ ਕਹਿੰਦਾ ਇੱਕ ਸਿਆੜ ਕੱਢ ਦੋ।
ਉਹ ਕਹਿੰਦੇ ਹੁਣ ਪੰਚਾਇਤਾਂ ਦੇ ਜ਼ਮੀਨਾਂ ਦੱਬੀਆਂ ਵੀ ਆ ਤਾਂ ਛਡਾਉਣੀਆਂ ਵੀ ਆ।
ਉਹ ਕਹਿੰਦਾ ਸਿਆੜ ਕੱਢ ਦੋ।
ਪੰਚਾਇਤਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਦੱਬੀਆਂ ਨੇ ਨਾ, ਇਹ ਗੱਲਾਂ ਕਰਦੇ ਸੀ, ਉਹਨਾਂ ਨੂੰ ਤਾਂ ਰੈਗੂਲਰਾਈਜ਼ ਕਰਨ ਲੱਗੇ ਹੋਏ ਨੇ। ਜਿਹੜੀ ਇਹ ਗੱਲ ਦੀ ਇਹ ਗੱਲ ਕਰਦੇ ਸੀ ਵੀ ਆਹ ਅਸੀਂ ਸੁੱਖ ਬਿਲਾਲ ਛਡਾਉਣਾ, ਇਹ ਜਿਹੜੀਆਂ ਹੈਗੀਆਂ ਡੀਲਿਸਟਡ ਜਗ੍ਹਾ ਦੇ ਉੱਤੇ ਬਣੇ ਹੋਏ ਨੇ, ਜਿਹੜੇ ਡੀਲਿਸਟਡ ਜਗ੍ਹਾ ਦੇ ਉੱਤੇ ਸਰਮਾਏਦਾਰਾਂ ਦੇ ਬਣੇ ਹੋਏ ਸੀ ਵੱਡੇ ਵੱਡੇ ਕੀ ਕਹਿੰਦੇ ਹੁੰਦੇ ਨੇ ਫਾਰਮ ਹਾਊਸ, ਉਹ ਇਹਨਾਂ ਨੇ ਬਿੱਲ ਲਿਆ ਕੇ ਰੈਗੂਲਰਾਈਜ਼ ਕਰਤੇ। ਇਹ ਗੱਲਾਂ ਤਾਂ ਕਰਦੇ ਛਡਾਉਣ ਦੀਆਂ, ਇਹ ਤਾਂ ਰੈਗੂਲਰਾਈਜ਼ ਕਰਤੇ। ਔਰ ਦੂਜੀ ਗੱਲ ਜਿਹੜੀ ਛਡਾਉਣ ਦੀ ਕਰਦੇ ਸੀ, ਬਲਡੋਜ਼ਰ ਲੈ ਕੇ ਗਿਆ ਸੀ ਮੰਤਰੀ, ਪ੍ਰੈਸ ਕਾਨਫਰੰਸ ਸੀ ਮੁੱਖ ਮੰਤਰੀ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜ਼ਮੀਨ ਦੀ ਉਹਦੇ ਨਾਮ ਕੀਤੀ ਆ। ਹੁਣ ਇਹਨਾਂ ਨੇ ਇਹ ਤਾਂ ਕਹਿੰਦੇ ਸੀ ਇਸ ਤੋਂ ਕਬਜ਼ਾ ਛਡਾਇਆ। ਮੈਂ ਚੈਲੰਜ ਕਰਦਾ ਵੀ ਦੱਸਣ ਉਹ ਤੋਂ ਕਿਹੜਾ ਕਬਜ਼ਾ ਛਡਾਇਆ। ਹੁਣ ਤਾਂ ਇਹਨਾਂ ਨੇ ਕਬਜ਼ਾ ਦਿੱਤਾ ਹੁਣ ਸਮਾਂ ਦੀ।
ਤੇ ਹੁਣ ਇੱਥੇ ਤੁਹਾਨੂੰ ਇਤਰਾਜ਼ ਆ ਕਿ ਲੋਕਾਂ ਨੂੰ ਵੀ ਹੈ ਕਿ ਲੋਕ ਤਾਂ ਕੀ ਪਤਾ ਵਿਹਲੇ ਹੋਣ, ਲੋਕ ਕੀ ਪਤਾ ਉਹਨਾਂ ਨੂੰ ਇਤਰਾਜ਼ ਹੀ ਨਾ ਹੋਵੇ, ਉਹ ਖੜਨਾ ਚਾਹੁੰਦੇ ਹੋਣ, ਤੇ ਤੁਸੀਂ ਆ ਕੇ ਇੱਥੇ ਰੌਲਾ ਪਾ ਲਿਆ ਵੀ ਲੋਕਾਂ ਨੂੰ ਤੰਗ ਕਰ ਰਹੇ ਭਾਈ।
ਦੇਖੋ ਜੀ, ਲੋਕ ਜੇ ਵਿਹਲੇ ਤਾਂ ਸਾਡਾ ਇਹ ਸੂਬੇ ਦੇ ਵਿੱਚ ਹੈ ਨਹੀਂਗੇ। ਦੇਖੋ, ਲੋਕਾਂ ਨੂੰ ਕੰਮ ਨੇ, ਧੰਦੇ ਨੇ, ਲੋਕ ਸਾਰੇ ਆਪਣੇ ਕੰਮ ਧੰਦੇ ਛੱਡ ਕੇ ਹੀ ਇੱਥੇ ਉਹ ਕਰਦੇ ਆ। ਔਰ ਮੈਂ ਇੱਕ ਤੁਹਾਨੂੰ ਇੱਕ ਗੱਲ ਦੱਸਾਂ, ਜੇ ਲੋਕ ਸਾਡੇ ਇੰਨੇ ਵਿਹਲੇ ਹੁੰਦੇ ਤਾਂ ਮੇਰੇ ਖਿਆਲ ਦੇ ਵਿੱਚ ਜੇ ਆ ਪੰਜਾਬ ਦੇ ਵਿੱਚ ਜੋ ਤਰਾਸਦੀ ਹੜ੍ਹਾਂ ਦੀ ਆਈ ਸੀ ਤਾਂ ਇਹ ਪੰਜਾਬ ਦੇ ਲੋਕ ਝੱਲ ਨਹੀਂ ਸੀ ਸਕਦੇ। ਕੋਈ ਹੋਰ ਸੂਬਾ ਹੁੰਦਾ ਝੱਲ ਕੇ ਦਿਖਾ ਦਿੰਦਾ। ਇਹ ਸਾਡੀ ਪੰਜਾਬ ਦੀ ਨੌਜਵਾਨੀ ਨੇ ਔਰ ਪੰਜਾਬ ਦੇ ਇਹਨਾਂ ਲੋਕਾਂ ਨੇ, ਜਿਨ੍ਹਾਂ ਨੂੰ ਆਪਾਂ ਵਿਹਲੇ ਗਿਣਦੇ ਆ, ਇਹਨਾਂ ਨੇ ਸੇਵਾ ਕੀਤੀ ਆ ਉੱਥੇ ਜਾ ਕੇ ਜਿੱਥੇ ਹੜ੍ਹ ਆਏ ਸੀ, ਸਰਕਾਰਾਂ ਨੇ ਨਹੀਂ ਕੀਤੀ। ਔਰ ਈਵਨ ਮੈਨੂੰ ਇਹ ਕਹਿਣ 'ਚ ਵੀ ਕੋਈ ਝਿਜਕ ਨਹੀਂ, ਸਾਡੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ, ਚਾਹੇ ਉਹ ਸਾਡੀ ਵੀ ਹੋਵੇ, ਅਸੀਂ ਵੀ ਮਾੜਾ ਮੋਟਾ ਆਟੇ 'ਚ ਨੂਣ ਹੀ ਪਾਇਆ। ਇਹ ਨੌਜਵਾਨੀ ਨੇ ਤੇ ਇਸ ਪੰਜਾਬ ਦੇ ਲੋਕਾਂ ਨੇ, ਬਹਾਦਰ ਲੋਕਾਂ ਨੇ ਉਸ ਤਰਾਸਦੀ ਨੂੰ ਸਾਰੀ ਨੂੰ ਝੇਲਿਆ ਉਹਦੇ ਉੱਤੇ।
ਮੈਂ ਲੋਕਾਂ ਨੂੰ ਵੀ ਪੁੱਛਣਾ ਚਾਹਾਂਗਾ ਵੀ ਇਤਰਾਜ਼ ਹੈ ਸੀ ਜੀ ਤੁਹਾਨੂੰ ਖੜਨ ਚ ਕਿ ਨਹੀਂ ਹੈਗਾ ਸੀ? ਕੋਈ ਵਿਹਲੇ ਸੀ ਤੁਸੀਂ? ਮਤਲਬ ਜੇ ਖੜ ਗਏ ਤੁਹਾਨੂੰ ਕੋਈ ਤਕਲੀਫ ਦਿੱਕਤ ਹੈਗੀ ਆ?
ਦਿੱਕਤ ਤਾਂ ਹੈਗੀ ਹੋਈ ਜੀ, ਹੁਣ ਟਾਈਮ ਇੰਨਾ ਲੱਗਦਾ, ਕਿਉਂ ਲੱਗਦਾ ਇੰਨਾ ਟਾਈਮ? ਟਾਈਮ ਬਹੁਤ ਲੱਗਦਾ। ਸਵੇਰ ਦੇ ਲੱਗੇ ਵੀ ਲੋਕ 8 ਵਜੇ ਦੇ, ਉਹਨਾਂ ਦਾ 12 ਵਜੇ ਨੰਬਰ ਆ ਰਿਹਾ। ਕਿਉਂ ਆ ਰਿਹਾ ਨੰਬਰ 12 ਵਜੇ?
ਇੰਨਾ ਇੰਨਾ ਟਾਈਮ ਲੱਗ ਗਿਆ?
ਹਾਂ ਜੀ, ਬਿਲਕੁਲ।
ਲੱਗਿਆ ਜੀ?
ਲੱਗਿਆ ਜੀ।
ਬਾਪੂ ਜੀ ਲੱਗਿਆ?
ਹਾਂਜੀ ਹਾਂਜੀ, ਲੱਗਿਆ, ਟਾਈਮ ਲੱਗਿਆ ਖਾਸਾ।
ਤੁਸੀਂ ਇੱਕੇ ਪਾਰਟੀ ਦੇ ਤਾਂ ਨਹੀਂ ਹੈਗੇ ਸਾਰੇ, ਕੋਈ ਹੋਰ ਵੀ ਹੈਗਾ ਹੈ ਜਿਹੜਾ?
ਰਲੇ ਮਿਲੇ ਜੀ, ਸਾਰੇ ਰਲੇ ਮਿਲੇ ਆ, ਪਰ ਇਹ ਪਹਿਲੀ ਫੇਰੀ ਦੇਖਿਆ। 15 ਸਾਲ ਪਰ ਸਰਪੰਚ ਵੀ ਕਰੀ, ਇਹ ਪਹਿਲੀ ਫੇਰੀ ਦੇਖਿਆ ਇਹ ਇੰਨਾ ਟਾਈਮ ਲੱਗਿਆ।
ਸਲੋ ਕੰਮ ਚੱਲਿਆ ਬਹੁਤ।
ਬਜ਼ੁਰਗ ਬਜ਼ੁਰਗ ਥੱਕ ਕੇ ਬੈਠੇ ਬੈਠੇ, ਕੋਈ ਬੰਦਾ ਬਿਮਾਰ ਆ, ਉਹਨੇ ਲਾਈਨੇ ਖੜ ਕੇ ਕਈ ਬੰਦੇ ਮੁੜ ਗਏ ਵੋਟਾਂ ਦੇ ਬਿਨਾਂ।
ਇਹਦੇ 'ਚ ਪਾਰਟੀ ਨਾਲ ਤਾਂ ਕੋਈ ਸੰਬੰਧਿਤ ਹੀ ਨਹੀਂ ਹੈਗਾ ਗੱਲਬਾਤ, ਇਹਦਾ ਇੱਕ ਪ੍ਰਸ਼ਾਸਨ ਦੀ ਕਮੀ ਦੀ ਗੱਲਬਾਤ ਚੱਲਦੀ ਹੈ ਵੀ ਸਮਾਂ ਜ਼ਿਆਦਾ।
ਪ੍ਰਸ਼ਾਸਨ ਤੇ ਸਵਾਲ ਆ।
ਹਾਂਜੀ, ਠੀਕ ਹੈ। ਸਾਡੀ ਗੁੜੀਆ ਟਿਊਸ਼ਨ ਪੜ੍ਹਾਉਂਦੀ ਬੱਚਿਆਂ ਨੂੰ, ਉਹ ਵਿਚਾਰੀ ਵੋਟਾਂ ਛੱਡ ਕੇ ਜਾਣਾ ਪਿਆ ਕਿਉਂਕਿ ਉਹਦੇ ਬੱਚੇ ਘਰ ਬੈਠੇ ਸੀਗੇ, ਟਿਊਸ਼ਨ ਆਏ ਪੜ੍ਹਾਉਣੇ ਵਾਸਤੇ। ਫਿਰ ਉਹਨੂੰ ਰਿਕੁਐਸਟ ਕਰਕੇ ਇਹਦੇ ਵੋਟ ਪਵਾਈ ਗਈ ਤਾਂ।
ਇੱਕ ਪਾਸੇ ਬੱਚਿਆਂ ਦਾ ਭਵਿੱਖ ਆ, ਇੱਕ ਪਾਸੇ ਵੋਟ ਦਾ ਹੱਕ ਆ।
ਹਾਂਜੀ, ਇਹ ਲੇਟ ਹੋਇਆ ਜੀ ਸਿਸਟਮ।
ਬਿਲਕੁਲ। ਤੁਸੀਂ ਹੁਣ ਫਿਰ ਮਤਲਬ ਨੌਕਰੀਆਂ ਤਾਂ ਨਹੀਂ ਖਾ ਜਾਓਗੇ ਗਰੀਬਾਂ ਦੀਆਂ ਜਿਹੜੇ ਲੱਗੇ ਹੋਏ? ਚਲੋ।
ਦੇਖੋ, ਗੱਲ ਇੱਕ ਹੈ, ਅਸੀਂ ਕਿਸੇ ਦੀ ਨੌਕਰੀ ਖਾਣ ਵਾਸਤੇ ਨਹੀਂ ਆਏ, ਅਸੀਂ ਤਾਂ ਨੌਕਰੀਆਂ ਬਚਾਉਣ ਵਾਲੇ ਆ। ਅਸੀਂ ਹਮੇਸ਼ਾ ਸਾਡਾ ਤੁਸੀਂ ਇਤਿਹਾਸ ਦੇਖੋ, ਮੈਂ ਇੱਕ ਟ੍ਰੇਡ ਯੂਨੀਅਨਿਸਟ ਹਾਂ। ਅਸੀਂ ਤਾਂ ਧਰਨੇ ਦੇ ਕੇ ਨੌਕਰੀਆਂ ਬਚਾਈਆਂ, ਨੌਕਰੀਆਂ ਦੇ ਹੱਕ ਦਿਵਾਏ ਆ। ਔਰ ਆਪਦੀਆਂ ਸਰਕਾਰਾਂ ਦੇ ਵਿੱਚ ਰਹਿੰਦੇ ਹੋਏ, ਜਦੋਂ ਸਾਡੀ ਸਰਕਾਰ ਸੀ, ਚਾਹੇ ਇਸ ਪਾਰਟੀ ਦਾ ਅੰਗ ਸੀ, ਅਸੀਂ ਤਾਂ ਉਦੋਂ ਵੀ ਨਾਲ ਧਰਨੇ ਮਾਰੇ ਆ। ਸਾਡੇ ਤਾਂ ਭਰਾ ਅੱਟਣ ਬਹਿ ਗਏ ਧਰਨੇ ਮਾਰ ਮਾਰ ਕੇ। ਇਸ ਕਰਕੇ ਅਸੀਂ ਨੌਕਰੀ ਕਿਸੇ ਦੀ ਖਾਣ ਨਹੀਂ ਆਏ। ਔਰ ਜਿਹੜਾ ਪ੍ਰਸ਼ਾਸਨ, ਜਿਹੜਾ ਉੱਪਰ ਅਫਸਰ ਬੈਠੇ ਆ, ਜਿਹੜੇ ਉੱਪਰ ਹਾਕਮ ਬੈਠੇ ਆ, ਇਹ ਪ੍ਰੋਬਲਮ ਉਹਨਾਂ ਦੀ ਹੈ। ਸਟਾਫ ਤਾਂ ਵਿਚਾਰਾ ਮਜਬੂਰ ਹੁੰਦਾ, ਮੁਲਾਜ਼ਮ ਕਿੱਥੇ ਜਾਂਦਾ?
ਇਹ ਦੋਸ਼ੀ ਹੈ, ਮਤਲਬ ਮਜਬੂਰ ਆ ਜਾਂ ਦੋਸ਼ੀ ਆ ਜਾਂ?
ਮਜਬੂਰ, ਮੁਲਾਜ਼ਮ ਮਜਬੂਰ ਹੁੰਦਾ। ਉਹਨੂੰ ਤਾਂ ਜੋ ਉੱਤੋਂ ਕੰਨ ਮਰੋੜ ਕੇ ਕਿਹਾ ਜਾਂਦਾ, ਉਹ ਵਿਚਾਰਾ ਕਿੱਥੇ ਜਾਵੇ? ਉਹਨੇ ਤਾਂ ਆਪਦੀ ਰੋਜੀ ਰੋਟੀ ਵੀ ਪਾਲਣੀ ਹੈ। ਨਹੀਂ, ਅੱਜ ਕੱਲ੍ਹ ਹਾਲਾਤ ਇਹ ਨੇ ਵੀ ਕਿਉਂਕਿ ਇਹ ਸਰਕਾਰ ਦੇ ਵਿੱਚ ਤਾਂ ਕਾਇਦਾ ਕਾਨੂੰਨ ਕੋਈ ਨਹੀਂ। ਕਾਇਦਾ ਕਾਨੂੰਨ ਮੈਂ ਤੁਹਾਨੂੰ ਇੱਕ ਉਦਾਹਰਨ ਦੇਵਾਂਗਾ। ਇੱਕ AIG, ਜਿਹਨੂੰ ਆਪਾਂ SSP rank ਦਾ ਬੰਦਾ ਹੁੰਦਾ ਵਿਜੀਲੈਂਸ ਦਾ, ਸਵਰਨਦੀਪ, ਉਹਨੂੰ ਇਹ ਸਸਪੈਂਡ ਕਰ ਦਿੰਦੇ ਨੇ। ਸਸਪੈਂਡ ਕਰਕੇ ਕਹਿੰਦੇ ਜੀ ਕਰਪਸ਼ਨ ਦੇ ਚਾਰਜੇਸ ਹੈ। ਮੁੜ ਕੇ 15 ਦਿਨਾਂ ਬਾਅਦ ਕਰਪਸ਼ਨ ਦੇ ਚਾਰਜੇਸ ਵੀ ਖਤਮ ਹੋ ਗਏ, ਉਹਨੂੰ ਬਹਾਲ ਕਰ ਦਿੰਦੇ ਨੇ। ਔਰ ਉਹਨੂੰ ਇੱਕ ਮੁਲਾਜ਼ਮ ਨੂੰ, ਉਹ ਵੀ ਇੱਕ ਮੁਲਾਜ਼ਮ ਹੀ ਹੈ, ਉਹਦੇ ਵਾਸਤੇ ਇੱਕ ਪ੍ਰੋਸੀਜਰ ਹੈ। ਜੇ ਤੁਸੀਂ ਉਹਨੂੰ ਸਸਪੈਂਡ ਕਰਤਾ, ਉਸ ਤੋਂ ਬਾਅਦ ਉਹਨੂੰ ਚਾਰਜ ਸ਼ੀਟ ਕਰਨਾ, ਉਹਦੇ ਚਾਰਜੇਸ ਲਾਉਣਾ, ਉਹ ਤੇ ਇਨਕੁਆਇਰੀ ਅਫਸਰ ਲਾਉਣਾ, ਫਿਰ ਤੁਸੀਂ ਉਹਨੂੰ ਛੱਡ ਸਕਦੇ ਹੋ। ਮੁੱਖ ਮੰਤਰੀ ਤਾਂ ਹੁਣ ਆਪਦੇ ਆਪ ਨੂੰ ਰਾਜਾ ਸਮਝਦਾ, ਉਹਨੇ ਉਹਨੂੰ ਉਸੇ ਬਿਨਾਂ ਕਿਸੇ ਚਾਰਜ ਸ਼ੀਟ ਦੇ ਬਹਾਲ ਕਰਤਾ। ਇਹ ਇੱਕ ਲੀਗਲ ਗੱਲਾਂ ਨੇ। ਤੇ ਇਸ ਕਰਕੇ ਜਦੋਂ ਜਿਸ ਸਟੇਟ ਦਾ ਹਾਕਮ ਇਦਾਂ ਹੋਵੇ ਤਾਂ ਉੱਥੇ ਮੁਲਾਜ਼ਮ ਦਾ ਡਰਨਾ ਵਾਜਬ ਹੈ।
ਪਰ ਉਹ ਤਾਂ ਤੁਹਾਡੇ ਤੇ ਸਵਾਲ ਸਾਰੇ ਕਰਦੇ ਜੀ। ਉਹ ਕਹਿੰਦੇ ਗਰੀਬਾਂ ਦੇ ਪੁੱਤ ਅੱਗੇ ਆ ਗਏ, ਇਹਨਾਂ ਤੋਂ ਜਰ ਨਹੀਂ ਹੁੰਦੇ। ਉਹ ਪਹਿਲਾਂ ਰਾਜੇ ਹੀ ਰਾਜ ਕਰਦੇ ਸੀ, ਸਾਰੇ ਰਾਜੇ ਇਕੱਠੇ ਹੋਏ ਸੀ ਤੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਤੇ ਤਾਂ ਤੰਜ ਵੀ ਬਹੁਤ ਘੱਟ ਕੱਸਦੇ ਆ।
ਕਹਿੰਦਾ ਜੀ ਕੈਪਟਨ ਅਮਰਿੰਦਰ ਸਿੰਘ ਤੇ ਕਸੀ ਜਾਣ, ਅਸੀਂ ਕਦੋਂ ਕਹਿੰਦੇ ਆ? ਜਦੋਂ ਤੱਕ ਆਮ ਘਰਾਂ ਦੀ ਗੱਲ ਆ, ਅਸੀਂ ਕੋਈ ਖਾਸ ਘਰਾਂ ਦੇ ਆ? ਮੈਨੂੰ 60,000 ਤੋਂ ਉੱਪਰ ਪੈਨਸ਼ਨ ਮਿਲਦੀ ਹੈ, ਇੱਕ ਵਾਰੀ ਫੋਰਨ ਨਹੀਂ ਜਾ ਸਕਿਆ। ਉੱਗੋ ਕੇ ਜਿਹੜਾ ਤੁਸੀਂ ਗਰੀਬ ਘਰ ਦਾ ਮੁੰਡਾ ਸੀ, ਉਹਦਾ ਪਾਸਪੋਰਟ ਦੇਖ ਲਓ, ਕਿੰਨੀ ਵਾਰੀ ਫੋਰਨ ਜਾਇਆ 4 ਸਾਲ 'ਚ। ਉਹ ਗਰੀਬ ਘਰ ਦਾ ਰਹਿ ਗਿਆ। ਹੁਣ ਮੇਰਾ ਸਵਾਲ ਹੈ ਇਹਨਾਂ ਨੂੰ, ਮੈਂ ਚੈਲੰਜ ਕਰਦਾ ਵੀ ਉਹ 5 ਤੋਂ ਵੱਧ ਗੇੜੇ ਫੋਰਨ ਦੇ ਲਾਇਆ ਆ। ਭਾਜੀ ਕਿੱਥੋਂ ਆ ਗਏ? ਤਨਖਾਹ ਤਾਂ MLA ਦੀ ਵੀ ਉਹੀ ਲੱਖ ਸਵਾ ਲੱਖ ਹੈ, ਉਨੀ ਅਸੀਂ ਲੈਂਦੇ ਰਹੇ ਹਾਂ, ਸਾਥੋਂ ਤਾਂ ਲੱਗੇ ਨਹੀਂ। ਫਿਰ ਉਹ ਗਰੀਬ ਘਰ ਦਾ ਕਿੱਥੋਂ ਰਹਿ ਗਿਆ? ਗਰੀਬ ਘਰ ਚੋਂ ਆ ਕੇ ਇੱਕ ਤੁਸੀਂ ਮਖੌਟਾ ਪਾ ਕੇ ਆ ਗਏ। ਉਸ ਤੋਂ ਬਾਅਦ ਜੋ ਤੁਸੀਂ ਹੁਣ ਇਹਨਾਂ ਨੇ ਲੁੱਟ ਮਚਾਈ ਹੈ, ਔਰ ਮੈਂ ਤਾਂ ਇੱਕ ਗੱਲ ਕਰਨਾ, ਇੱਕ ਵੀ ਮੈਂ ਤੁਹਾਨੂੰ ਕੱਲੇ ਕੱਲੇ ਦਾ ਰਿਕਾਰਡ ਦੱਸ ਦਿੰਦਾ ਕਿੰਨੇ ਫੋਰਨ ਜਾਏ। ਔਰ ਇੱਥੇ ਹੜ੍ਹਾਂ ਦੇ ਵਿੱਚ ਆਪਾਂ ਵੀ ਦੇਖਦੇ ਸੀ, ਇਹ ਉਸ 'ਚ ਬੈਠ ਕੇ ਗੱਲਾਂ ਸਵੀਡਨ ਦੇ ਹੋਟਲਾਂ ਦੀਆਂ ਕਰਦੇ ਸੀ ਤੇ ਗਏ ਵੇ ਸੀਗੇ ਹੜ੍ਹਾਂ ਦੇ ਨੂੰ ਬਚਾਉਣ ਲੋਕਾਂ ਨੂੰ। ਇਸ ਕਰਕੇ ਇਹ ਆਮ ਘਰਾਂ ਦੇ ਆ, ਸਾਰੇ ਹੀ ਆਮ ਘਰਾਂ ਦੇ ਹੁੰਦੇ ਆ। ਅਮਰਿੰਦਰ ਸਿੰਘ ਤੇ ਬਾਦਲ ਤਾਂ ਕੁਛ ਨੇ, ਉਹਨਾਂ ਦੀ ਆੜ ਦੇ ਵਿੱਚ ਅਸੀਂ ਸਾਰਿਆਂ ਨੂੰ ਨਹੀਂ ਉਹ ਕਹਿ ਸਕਦੇ। ਮੈਂ ਤਾਂ ਤੁਹਾਨੂੰ ਮੈਂ ਪਹਿਲਾਂ ਹੀ ਗੱਲ ਕਰਦਾ, ਕੀ ਕਹਿੰਦੇ ਹੁੰਦੇ ਨੇ, ਸਾਡੇ ਕੋਲੇ ਕਿਹੜੀ ਕਿਹੜੀ ਜ਼ਮੀਨ ਹੈ, ਕਿਹੜੀ ਜਾਇਦਾਦ ਹੈ? ਨੌਕਰੀ ਛੱਡੀ ਹੈ, ਜੇ ਪੈਨਸ਼ਨ ਪੈਸੇ ਮਿਲ ਗਏ ਤਾਂ ਉੱਥੇ ਘਰ ਪਾ ਲਿਆ।
ਮੁੱਖ ਮੰਤਰੀ ਸਾਹਿਬ ਕਹਿੰਦੇ ਉਹ ਪਹਿਲਾਂ ਹੈਲੀਕਾਪਟਰ ਤੋਂ ਥੱਲੇ ਨਹੀਂ ਸੀ ਉਤਰਦੇ ਹੁੰਦੇ, ਤੁਸੀਂ ਲਾਹ ਤੇ ਲੋਕਾਂ ਨੇ, ਹੁਣ ਫਿਰਦੇ ਆ ਭੱਜੇ ਮੋਟਰਸਾਈਕਲਾਂ ਤੇ ਚੜੇ।
ਭਾਜੀ ਗੱਲ ਇੱਕ ਹੈ, ਜਿਹੜੇ ਹੈਲੀਕਾਪਟਰਾਂ ਦੇ ਉੱਤੇ ਉਹ ਚੜੇ ਸੀ, ਕੀ ਇਹ ਉਹਨਾਂ ਤੇ ਚੜੇ ਨਹੀਂ?
ਤੁਸੀਂ ਹੁਣ ਤੱਕ ਦੀ ਇਹਨਾਂ ਦੀ ਲੌਗ ਸ਼ੀਟ ਚੈੱਕ ਕਰ ਲਓ, ਲੌਗ ਬੁੱਕ ਚੈੱਕ ਕਰ ਲਓ, ਉਦੋਂ ਵੱਧ ਘੰਟੇ, ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ, ਅਮਰਿੰਦਰ ਸਿੰਘ ਨਾਲੋਂ ਵੱਧ ਘੰਟੇ ਭਗਵੰਤ ਸਿੰਘ ਮਾਨ ਦੇ ਆ।
ਉਹ ਕਹਿੰਦੇ ਹੜ੍ਹਾਂ 'ਚ ਭੇਜਿਆ ਸੀ ਜੀ, ਕੀ ਪਤਾ ਉੱਥੇ ਵਾਲੇ ਨਾ ਗਿਣੀ ਜਾਵੇ ਵਿੱਚ।
ਭਾਜੀ, ਜਿਹੜੇ ਹੜ੍ਹਾਂ 'ਚ ਗਏ ਸੀ ਜਿੰਨੇ ਦਿਨ, ਉਹ ਤੁਹਾਨੂੰ ਵੀ ਪਤਾ, ਇਹ ਤੁਹਾਨੂੰ ਜਾਣਕਾਰੀ ਮੇਰੇ ਨਾਲੋਂ ਇਸ ਪੱਖੋਂ ਵੱਧ ਹੈ। ਠੀਕ ਹੈ, ਉਹ ਜੋ ਮਰਜ਼ੀ ਕਹਿਣ, ਉਹ ਤਾਂ ਦੇਖੋ ਗੱਲ ਪਤਾ ਕੀ ਹੈ, ਉਹ ਤਾਂ ਕਹਿੰਦੇ ਸੀ ਸੁਖਵਿਲਾਸ ਸਕੂਲ ਚੱਲੂਗਾ, ਚੱਲ ਗਿਆ। ਜਿਵੇਂ ਉਹਨਾਂ ਦੀ ਕਹਿਣ ਦੀ ਗੱਲ ਚੱਲੀਏ, ਫਿਰ ਕਹਿੰਦੇ ਚਲੋ ਜੀ ਉਹ ਹੋਟਲ ਆ ਤਾਂ ਫਿਰ ਅਸੀਂ ਹੋਟਲ ਕਿਰਾਏ ਤੇ ਦੇ ਦਿਆ ਕਰਾਂਗੇ, ਦੇਤਾ। ਮੇਰਾ ਇੱਕ ਸਵਾਲ ਹੈ ਵੀ ਉਹ ਸਿਸਮਾ ਹਾਊਸ ਜਿੱਥੇ ਕੈਪਟਨ ਅਮਰਿੰਦਰ ਸਿੰਘ ਰਹਿੰਦਾ ਹੈ, ਉਹਨੂੰ ਤੁਸੀਂ ਉਹ ਡੀਲਿਸਟਡ ਜਗ੍ਹਾ ਦੇ ਵਿੱਚ ਬਣੇ ਆ, ਤੁਸੀਂ ਉਹਨਾਂ ਨੂੰ ਰੈਗੂਲਰਾਈਜ਼ ਕਿਉਂ ਕਰ ਰਹੇ ਹੋ? ਤੁਸੀਂ ਕਿਉਂ ਰੈਗੂਲਰਾਈਜ਼ ਕਰ ਰਹੇ ਹੋ, ਜਦ ਕਿ ਇਹਨਾਂ ਦਾ ਹੱਕ ਇਹਨਾਂ ਕੋਲੇ ਕਾਨੂੰਨ ਚ ਮੁਤਾਬਕ ਕਰ ਵੀ ਨਹੀਂ ਸਕਦੇ। ਇਹ ਪੰਗੇ ਲੈ ਰਹੇ ਨੇ ਕਿਉਂਕਿ ਪਤਾ ਨਹੀਂ ਕਿ ਫਿਰ ਇਹਨਾਂ ਨੇ ਇੱਕ ਕਿੱਲੇ ਤੋਂ ਥੱਲੇ ਵੀ ਲਿਆਏ ਵੀ ਜਿਹਦੇ ਕੋਲ 4000 ਗਜ ਆ ਉਹਦਾ ਵੀ ਰੈਗੂਲਰਾਈਜ਼ ਕਰ ਦਈਏ ਅਸੀਂ। ਕਿਹਨੂੰ ਸੋਚ ਕੇ ਕਰ ਰਿਹਾ? ਪਹਿਲਾਂ ਤਾਂ ਇਹੀ ਕਹਿੰਦੇ ਸੀ ਇਹ ਜਿਹੜਾ ਆਲਾ ਦੁਆਲਾ ਚੰਡੀਗੜ੍ਹ ਦਾ ਲੁੱਟਿਆ ਹੋਇਆ ਇਹ ਸਰਮਾਏਦਾਰਾਂ ਨੇ। ਪਰ ਮੈਂ ਹੁਣ ਤੁਹਾਨੂੰ ਇੱਕ ਜ਼ਿੰਮੇਵਾਰੀ ਨਾਲ ਗੱਲ ਕਰਦਾ, ਇਸ ਸਰਕਾਰ ਨੂੰ ਸਰਮਾਏਦਾਰ ਚਲਾ ਰਹੇ ਨੇ। ਜੇ ਸਰਮਾਏਦਾਰ ਨਾ ਚਲਾਉਂਦੇ ਹੋਣ ਤਾਂ ਉਹ ਮਿੱਤਲ ਲਵਲੀ ਵਾਲਾ ਪੰਜਾਬ ਦਾ ਵੱਡਾ ਸਰਮਾਏਦਾਰ, ਸਾਡੇ ਪੰਜਾਬ ਦੇ ਅੰਬਾਨੀ ਅਡਾਨੀ ਤਾਂ ਇਹੀ ਨੇ ਨਾ। ਫਿਰ ਉਹ ਅਰੋੜਾ ਜਿਹੜਾ ਹੁਣ ਮੰਤਰੀ ਬਣ ਗਿਆ, ਪਹਿਲਾਂ ਰਾਜ ਸਭਾ 'ਚ ਗਿਆ, ਫਿਰ ਹੁਣ ਗੁਪਤਾ ਚਲਾ ਗਿਆ ਉਹ ਟਰਾਈਡੈਂਟ ਵਾਲਾ। ਇਹ ਕੌਣ ਨੇ ਜੀ?
ਉਹ ਕਹਿੰਦੇ ਪਰ ਹਾਰੇ ਤਾਂ ਨਹੀਂ ਹੋਏ ਕਦੀ, ਪਹਿਲੀ ਵਾਰੀ ਅਸੀਂ ਫਰੈਸ਼ ਫਰੈਸ਼ ਭੇਜੇ ਬੰਦੇ, ਚੰਗੇ ਬੰਦੇ ਭੇਜੇ, ਤੁਸੀਂ ਤਾਂ ਕਿੰਨੀ ਕਿੰਨੀ ਵਾਰੀ ਹਾਰੇ ਵੇ ਫੇਰ ਖੜ ਜਾਂਦੇ ਭਈ।
ਨਹੀਂ, ਜਿਹੜੇ ਰਾਜ ਸਭਾ 'ਚ ਗਏ ਨੇ ਉਹ ਵਿਕਰਮ ਸਾਹਨੀ, ਇਹ ਸਾਰੇ ਸਰਮਾਏਦਾਰੀ ਕਿਉਂ? ਪੰਜਾਬ ਦਾ ਕੋਈ ਬੋਲਣ ਨਾਲ ਪੰਜਾਬ ਵਾਸਤੇ ਬੋਲਣ ਕਿਉਂ? ਚਲੋ ਮੈਂ ਇੱਕ ਗੱਲ ਦੱਸ ਕਹਿਣਾ ਵੀ ਅੱਜ ਵਿਧਾਨ ਸਭਾ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ, ਪੰਜਾਬ ਦੇ ਵਾਸਤੇ ਕਿਹੜੇ ਬੋਲੇ ਨੇ ਜੀ? ਇਹ ਸੱਤਾਂ ਚੋਂ ਦੱਸ ਦਿਓ, ਜਿਹੜੇ ਇੰਡਸਟਰੀਅਲਿਸਟਾਂ ਚੋਂ ਕਿਹੜੇ ਨੇ ਅੱਜ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਹੈ, ਕਿਹਨੇ ਪੰਜਾਬ ਦੇ ਚੰਡੀਗੜ੍ਹ ਦੀ ਗੱਲ ਕੀਤੀ ਹੈ, ਕਿਹਨੇ ਪੰਜਾਬ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਹੱਕਾਂ ਦੀ ਗੱਲ ਕੀਤੀ ਹੈ, ਕਿਹਨੇ ਜਿਹੜਾ ਹੈਗਾ ਪੰਜਾਬ ਦੇ ਜਿਹੜੇ ਹੋਰ ਹੱਕ ਹਕੂਕ ਜਿਹੜੇ ਸਾਡੇ ਘਟ ਰਹੇ ਨੇ, ਕਿਹਨੇ ਜਿਹੜਾ ਸਾਡਾ ਪੇਂਡੂ ਰੂਰਲ ਡਿਵੈਲਪਮੈਂਟ ਫੰਡ ਰੁਕਿਆ ਹੋਇਆ 4 ਸਾਲ ਤੋਂ, ਉਹਦੇ ਤੇ ਗੱਲ ਕੀਤੀ ਹੈ? ਕੀਤੀ ਹੈ ਕਿਸੇ ਨੇ?
ਪਰ ਹੁਣ ਇੱਥੇ ਆਉਣ ਦਾ ਮਕਸਦ ਕੀ ਆ? ਹੁਣ ਚਲੋ ਇੱਥੇ ਜੋ ਚੱਲ ਰਿਹਾ ਠੀਕ ਆ, ਪਿੰਡ ਦੇ ਲੋਕ ਖੜੇ, ਤੁਸੀਂ ਕਾਹਦੇ ਲਈ ਆਏ ਹੋ?
ਦੇਖੋ, ਅਸੀਂ ਤਾਂ ਆਪਦੇ ਪਿੰਡਾਂ ਦੇ, ਅਸੀਂ ਵੀ ਇਸੇ ਪਿੰਡਾਂ ਦੇ ਆ, ਮੇਰਾ ਵੀ ਘਰ ਇੱਥੇ ਹੀ ਆ, ਮੇਰਾ ਕੋਈ ਘਰ ਦੂਰ ਨਹੀਂ। ਤੇ ਪਰ ਗੱਲ ਇਹ ਹੈ, ਅਸੀਂ ਆਪਦੇ ਲੋਕਾਂ ਨਾਲ ਤਾਂ ਖੜੇ ਹੋਣਾ ਹੀ ਹੈ। ਜੇ ਆਪਦੇ ਲੋਕਾਂ ਨਾਲ ਖੜੇ ਹੋਣਾ ਕੋਈ ਗੁਨਾਹ ਹੈ ਤਾਂ ਫਿਰ ਅਸੀਂ ਗੁਨਾਹ ਕਰ ਰਹੇ ਹਾਂ, ਪਰ ਆਪਦੇ ਲੋਕਾਂ ਨਾਲ ਤਾਂ ਖੜਨਾ, ਕਿਉਂਕਿ ਡੈਮੋਕ੍ਰੇਸੀ, ਅਸੀਂ ਖੜਨਾ ਚਾਹੀਦਾ ਸਾਥੀਆਂ ਨਾਲ। ਅਸੀਂ ਕਿਸੇ ਨੂੰ ਉਕਸਾ ਰਹੇ ਹੋਈਏ, ਕਿਸੇ ਨੂੰ ਕੁਝ ਕਹਿ ਰਹੇ ਹੋਈਏ ਤਾਂ ਜਾਂ ਕਿ ਉਹਨਾਂ ਦੇ ਕੰਮ 'ਚ ਦਖਲ ਦੇ ਰਹੀ ਹੋਈਏ, ਫਿਰ ਤਾਂ ਅਸੀਂ ਗੁਨਾਹਗਾਰ। ਤੇ ਇੱਥੇ ਆਉਣਾ ਸਾਡਾ ਸਾਨੂੰ ਹਕੂਕ ਦਿੱਤੇ ਇਸ ਨਿਜ਼ਾਮ ਨੇ, ਤਾਂ ਅਸੀਂ ਆਪਦੇ ਹੱਕ ਹਕੂਕ ਤਾਂ ਵਰਤਣੇ ਹੀ ਨੇ।
ਬਿਲਕੁਲ। ਸੋ ਸਵਾਲ ਦੇਰੀ ਦੇ ਉੱਤੇ ਆ, ਜੇ ਵੋਟਾਂ ਦਾ ਟਾਈਮ 8 ਵਜੇ ਤੋਂ 4 ਵਜੇ ਦਿੱਤਾ ਗਿਆ ਸੀ ਤਾਂ ਇਹ ਲਮਕਿਆ ਕਿਉਂ ਹੋਇਆ ਆ? ਸਾਡੇ ਗੱਲ ਕਰਦਿਆਂ ਕਰਦਿਆਂ 5:39 ਮਿੰਟ ਹੋ ਚੁੱਕੇ ਆ। ਜੇ ਬੰਦੇ ਹੈਗੇ ਜੀ ਅੰਦਰ?
ਚਾਰ ਪੰਜ ਬੰਦੇ ਹੈਗੇ ਹਜੇ ਪਏ ਆ, ਹੋਰ ਬੰਦੇ ਹੈਗੇ ਚਾਰ ਪੰਜ ਅਜੇ ਅੰਦਰ ਹੋਰ।
ਅਜੇ ਕਹਿੰਦੇ 4-5 ਬੰਦੇ ਅਜੇ ਵੀ ਹੈਗੇ ਆ, ਮਤਲਬ 8:40 ਲਾ ਲਓ ਵੀ ਜੇ ਇਸ ਹਿਸਾਬ ਨਾਲ ਜਿੱਦਾਂ 8 ਘੰਟੇ ਦੇ ਵਿੱਚ 300-400 ਵੋਟਾਂ ਪਈਆਂ ਤਾਂ ਸ਼ਾਇਦ 15-20 ਮਿੰਟ 4-5 ਬੰਦਿਆਂ ਨੂੰ ਵੀ ਲੱਗ ਹੀ ਜਾਣਗੇ। ਕਰਦੇ ਕਰਾਉਂਦੇ ਇਹ 6 ਵਜੇ ਤੱਕ ਕੰਮ ਚੱਲ ਜੂਗਾ। ਸਵਾਲ ਉਹਨਾਂ ਅਧਿਕਾਰੀਆਂ ਦੇ ਉੱਤੇ ਹੈ, ਕਰਮਚਾਰੀਆਂ ਦੇ ਉੱਤੇ ਹੈ ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਉਹਨਾਂ ਨੇ ਸਮੇਂ ਦੇ ਨਾਲ ਲੋਕਾਂ ਨੂੰ ਕਿਉਂ ਨਹੀਂ ਭੁਗਤਾਇਆ, ਇਹ ਲੰਮਾ ਸਮਾਂ ਕਿਉਂ ਚੱਲਿਆ, ਮਨਸ਼ਾ ਕੀ ਸੀ? ਇਹ ਸ਼ੱਕ ਜੋ ਜ਼ਾਹਰ ਕੀਤੇ ਗਏ ਆ, ਇਹ ਕਿੰਨੇ ਕੁ ਸਹੀ ਤੁਹਾਨੂੰ ਲੱਗਦੇ ਆ ਜਾਂ ਕਿੰਨੇ ਕੁ ਗਲਤ ਲੱਗਦੇ ਆ? ਤੁਸੀਂ ਵੀ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.